ਤੁਸੀਂ ਸਾਡੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕਰਦੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਘੰਟੀ ਵਾਲਾ ਬਟਨ ਦਬਾਓ।
ਠੀਕ ਹੈ ਵੀਰੇ, ਹੋਰ ਠੀਕ ਠਾਕ ਭਰਾ ਸਾਰੇ? ਤੇ ਵੀਰੇ ਅੱਜ ਨਾ ਆਪਾਂ ਤੁਹਾਨੂੰ ਆਦੇ ਕਿਹੜੇ ਬੱਚੇ ਗਜਾਉਣ ਵਾਲੇ ਰਹਿੰਦੇ ਸੀਗੇ, ਉਹਨਾਂ ਨਾਲ ਇਕੱਲੇ ਇਕੱਲੇ ਨਾ ਫੜ ਕੇ ਸ਼ੌਂਕ ਕਰਾਉਂਦੇ ਆ। ਤੇ ਦੇਖਿਓ ਵੀਰੇ, ਆਹ ਲਾਲ ਚੀਨਾ ਵੀਰੇ, ਖੱਟੀਆਂ ਅੱਖਾਂ ਦਾ, ਆਹ ਪੱਲੇ ਨੇ, ਪੰਜੇ ਦੇਖ ਲਓ ਵੀਰੇ। ਇਹ ਗਜਾਉਣ ਵਾਲੇ ਰਹਿੰਦੇ ਵੀਰੇ ਆਪਣੇ। ਇੱਕ ਆਹ ਬਾਈ ਕਾਲਾ ਚੀਨਾ, ਚਿੱਟੀਆਂ ਅੱਖਾਂ, ਇਹਦੇ ਪੱਲੇ ਵੀਰੇ। ਦੂਜੀ ਗਲੀ ਦਾ ਵੀਰੇ, ਇਹ ਦੂਜੀ ਗਲੀ 'ਚ ਹੋ ਗਿਆ। ਇਹ ਡਾਇਆ ਨਹੀਂ ਵੀਰੇ, ਹੁਣ ਕੱਢਾਂਗੇ ਇਹਨਾਂ ਨੂੰ। ਇਹ ਭਜਾਉਣ ਵਾਲੇ ਰਹਿੰਦੇ ਆ ਇਹ। ਇੱਕ ਆਹ ਵੀਰੇ ਦੇਖੋ, ਚਿੱਟੀਆਂ ਦਾ ਵੀਰੇ, ਲਾਲ ਜਿਹੇ ਟੋਟਾ ਥੋੜ੍ਹੇ ਥੋੜ੍ਹੇ, ਸਿਰ 'ਤੇ ਵੀ ਹੈਗੇ ਆ, ਧੌਣ 'ਤੇ ਵੀ ਹੈਗੇ ਆ। ਆਹ ਪੱਲੇ, ਇਹ ਪਹਿਲੀ ਦਾ ਵੀਰੇ, ਪਹਿਲੀ ਗਲੀ ਦਾ ਹਜੇ ਤੇ ਪਹਿਲੀ ਹੋਈ ਆ। ਪੰਜੇ ਇਹਨਾਂ ਦੇ। ਚਲੋ ਤੇ ਚੱਲ ਚੱਲ। ਆਹ ਨੀਲਾ ਵੀਰੇ ਖੱਟੀਆਂ ਦਾ, ਪੱਲੇ। ਇਹ ਕਿਸੇ ਕਲੀ ਦਾ ਨਹੀਂ ਵੀਰੇ, ਜ਼ੀਰੋ ਕਲੀ ਦਾ ਹੀ ਹੈਗਾ ਇਹ।
ਆਹ ਰੱਤਾ ਵੀਰੇ, ਇੱਕ ਸਾਈਡ ਵਿੱਚ ਚਿੱਟੀਆਂ ਕਾਂਤਾਂ, ਇੱਕ ਸਾਈਡ ਵਿੱਚ ਚਿੱਟੀਆਂ ਕਾਂਤਾਂ ਨੇ, ਬਾਕੀ ਰੱਤਾ ਹੀ ਹੈ ਸਾਰਾ ਇਹ। ਇਹ ਵੀ ਪਹਿਲੀ ਕਲੀ ਦਾ ਹੀ ਵੀਰੇ, ਇਹ ਵੀ ਪਹਿਲੀ ਆਈ ਆ। ਅੱਖਾਂ ਦੇਖ ਲਓ ਵੀਰੇ, ਠੀਕ ਹੈ। ਆਹ ਲਾਲ ਚੀਨਾ ਵੀਰੇ, ਚਿੱਟੀਆਂ ਦਾ, ਇਹ ਵੀ ਕਿਸੇ ਕਲੀ ਦਾ ਨਹੀਂ ਹੋਇਆ, ਇਹ ਵੀ ਜ਼ੀਰੋ ਕਲੀ ਦਾ ਹੀ ਆ ਇਹ। ਪੰਜੇ ਦੇਖ ਲਓ। ਆਹ ਵੀਰੇ ਆ ਗਿਆ ਨੀਲਾ ਡੱਬਾ ਖੱਟੀਆਂ ਅੱਖਾਂ ਦਾ, ਕਿਹੜਾ ਪਹਿਲਾਂ ਨੀਲਾ ਦਿਖਾਇਆ ਵੀਰੇ, ਇਹ ਉਹਦੀ ਭੈਣ ਹੀ ਆ ਇਹ, ਉਹ ਭੈਣ ਭਾਈ ਹੋਏ ਨੇ ਇਹ। ਬਹਿ ਜਾ। ਆਹ ਚਿੱਟੀਆਂ ਦਾ ਵੀਰੇ, ਕਾਲੇ ਟੋਚੇ ਸਿਰ ਤੇ, ਕਾਲੇ ਕਾਂਤਾਂ ਹੈਗੀਆਂ ਮਾੜੀਆਂ ਮਾੜੀਆਂ ਵੀਰੇ, ਪੂਛ ਭੱਬੂ ਜਿਹੇ ਮਾੜੇ ਮਾੜੇ ਕਾਲੇ ਵੀਰੇ ਇਹਦੇ। ਇਹ ਵੀ ਦੂਜੀ ਕਲੀ ਦਾ ਵੀਰੇ, ਦੂਜੀ ਛੇ ਆ, ਇਹ ਵੀ ਉਡਾਇਆ ਜੀ ਦਾ ਕੱਢਾਂਗੇ ਇਹਨੂੰ ਯਾਰ। ਹੁਣ ਵੀਰੇ ਸਾਰੇ ਕੱਢ ਦਿੰਦੇ ਆ ਬਾਹਰ, ਤੇ ਬਾਕੀ ਉਹ ਸੀ, ਬਾਕੀ ਦਾ ਗਿੱਝੇ ਹੋਏ ਵੀਰੇ, ਉਹਨਾਂ ਨੂੰ ਇੱਕ ਦੋ ਦਿਖਾ ਦੇਣਾਗੇ, ਦਿਖਾਉਂਦੇ ਆ ਫੜ ਕੇ, ਇਹ ਗਿੱਝੇ ਹੋਏ ਆ।
ਆਹ ਡੱਬਾ ਵੀਰੇ, ਇਹ ਵੀ ਅੱਗੇ ਗਿੱਝਿਆ ਹੋਇਆ, ਇਹਦਾ ਵੀ ਸ਼ੌਂਕ ਕਰ ਲਓ ਵੀਰੇ, ਨੀਲਾ ਡੱਬਾ। ਇਹ ਵੀ ਦੂਜੀ ਕੇਜ, ਇਹਨੂੰ ਪੜਦੇ ਨਹੀਂ ਆਪਾਂ ਵੀਰੇ। ਸ਼ਾਹ ਅੱਖਾਂ, ਇਹ ਵੀ ਦੂਜੀ ਪਹਿਲੀ ਦਾ ਹੀ ਆ ਇਹ, ਉਹ ਦੂਜੀ ਛਿੱਟੀ ਹੋਈ ਆ ਇਹਦੀ। ਇਹਨੂੰ ਪੱਟਣਾ ਨਹੀਂ, ਇਹਨੂੰ ਐਂ ਉਡਾਵਾਂਗੇ ਵੀਰੇ। ਬਾਕੀ ਜਿਹੜਾ ਵੀਰੇ ਮਗਰਲੀਆਂ ਕੰਧ ਰਹਿਣਗੀਆਂ ਇਹਦੇ ਤਿੰਨ ਚਾਰ, ਉਹੀ ਪੱਟਾਂਗੇ, ਬਾਕੀ ਸਾਰੇ ਐਂ ਗਜਾ ਗਜੂ ਲੈਣੇ। ਚਲੋ ਜੀ, ਇੱਕ ਆਹ ਵੀਰੇ ਬੱਚਾ ਬਾਲੜਾ ਚਿੱਟੀ ਕਲੀ ਦਾ ਵੀਰੇ, ਪੂਛ ਕਾਲੇ ਫਰ ਇਹਦੇ ਵੀਰੇ, ਬਾਕੀ ਚਿੱਟਾ ਹੀ ਹੈ। ਇਹ ਵੀ ਜ਼ੀਰੋ ਕਲੀ ਦਾ ਹੀ ਹੈ। ਇੱਕ ਆਹ ਵੀਰੇ ਚਿੱਟੀਆਂ ਦਾ, ਉਹ ਲਾਲ ਸਿਰਾ ਕਹਿ ਲਓ ਜਾਂ ਸੁਆਹ ਰੰਗਾ ਜਿਹਾ ਕਹਿ ਲਓ, ਸਿਰ ਤੋਂ ਤੇ ਧੌਣ ਤੋਂ ਵੀਰੇ। ਇਹ ਹੈਗਾ ਆਪਣਾ ਚੌਥੀ ਚੌਥੀ ਛਿੱਟੀ ਹੋਈ ਵੀਰੇ ਇਹਦੀ, ਤਿੰਨ ਪੂਰੀਆਂ ਕਲੀਆਂ, ਚੌਥੀ ਛਿੱਟੀ ਹੋਈ ਆ। ਆ ਵੀਰੇ ਤੁਹਾਨੂੰ ਕੱਢਤੇ ਸਾਰੇ ਬਾਹਰ, ਦੇਖ ਲਓ ਵੀਰੇ। ਹੁਣ ਜਿੰਨਾ ਧੁੱਪ ਹੈਗੀ ਕਿੰਨਾ ਟਾਈਮ ਰਹੂਗੀ, ਉਹਨਾਂ ਨੂੰ ਫਿਰ ਦਾਂਗੇ, ਬਾਅਦ ਚੋਂ ਆਪਾਂ ਅੰਦਰ ਅੰਦਰ ਕਰ ਦਾਂਗੇ। ਤੇ ਵੀਰੇ ਹੁਣ ਆਪਾਂ ਨਾ ਕਬੂਤਰਾਂ ਦਾ ਦਵਾਈ ਲਾ ਦਈਏ, ਕਬੂਤਰੀ ਨੂੰ ਹੁਣ ਲਾਉਣੀ ਆਪਾਂ ਦਵਾਈ, ਹੁਣ ਪਾ ਦੋ। ਉਹ ਵੀਰੇ ਪਰਸੋਂ ਨੂੰ ਜਾਂ ਚੌਥੋਂ ਨੂੰ ਲਾਵਾਂਗੇ ਵੀਰੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਰੇ, ਠੀਕ ਹੈ ਨਾ ਵੀਰੇ।